ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਰਜ ਇਸ ਕਰਕੇ ਨਹੀਂ ਹੋਈ ਕਿ ਉਹ ਚਮਾਰ ਸਨ। ਬਾਣੀ ਇਸ ਕਰਕੇ ਦਰਜ ਹੋਈ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਰੱਬ ਦਾ ਰੂਪ ਹੋ ਗਏ ਸਨ। ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਐਲਾਨ ਕਰ ਦਿੱਤਾ ਬਾਣੀ ਦੇ ਵਿੱਚ। ਲੋਕ ਕਹਿੰਦੇ ਨੇ, ਖਾਸ ਕਰਕੇ ਸਾਡੇ ਲੋਕ ਇਹ ਕਹਿੰਦੇ ਨੇ ਜੀ ਅਸੀਂ ਰੱਬ ਨੂੰ ਪਾਉਣਾ, ਅਸੀਂ ਰੱਬ ਦੇ ਦਰਸ਼ਨ ਕਰਨੇ ਆ, ਅਸੀਂ ਰੱਬ ਨੂੰ ਖੋਜਣਾ, ਅਸੀਂ ਰੱਬ ਨੂੰ ਲੱਭਣਾ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬਾਣੀ 'ਚ ਫੈਸਲਾ ਸੁਣਾ ਦਿੱਤਾ। ਕਹਿੰਦੇ ਊਚ ਤੇ ਊਚ ਨਾਮਦੇਉ ਸਮਦਰਸੀ, ਰਵਿਦਾਸ ਠਾਕੁਰ ਬਣ ਆਈ। ਗੁਰੂ ਰਵਿਦਾਸ ਰੱਬ ਬਣ ਗਏ। ਜਿਹੜਾ ਕਹਿੰਦਾ ਮੈਨੂੰ ਰੱਬ ਚਾਹੀਦਾ, ਪੰਚਮ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੁਰੂ ਰਵਿਦਾਸ ਦੇ ਚਰਨ ਫੜ ਲਓ, ਰੱਬ ਮਿਲ ਜਾਏਗਾ। ਆਖੋ ਸਤਨਾਮ। ਗੁਰੂ ਰਵਿਦਾਸ ਤੋਂ ਵੱਡਾ ਰੱਬ ਨਹੀਂ ਕੋਈ ਹੋ ਸਕਦਾ, ਜਿਹੜਾ ਲੋਕਾਂ ਨੂੰ ਜ਼ਮੀਨੀ ਪੱਧਰ ਤੋਂ ਚੁੱਕ ਕੇ ਗੁਰੂ ਪਿਆਰਿਓ ਅਰਸ਼ਾਂ ਤੇ ਲੈ ਜਾਂਦਾ ਹੈ। ਨੀਚਾ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆਪਣੇ ਭਗਤਾਂ ਨੂੰ, ਆਪਣੇ ਪਿਆਰਿਆਂ ਨੂੰ ਉੱਚਾ ਬਣਾ ਦਿੰਦਾ ਹੈ, ਉੱਚਾ ਕਰ ਦਿੰਦਾ ਹੈ। ਇਸ ਕਰਕੇ ਜਦੋਂ ਵੀ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਤਿਹਾਸ ਪੜ੍ਹਦੇ ਹਾਂ, ਬਾਣੀ ਪੜ੍ਹਦੇ ਹਾਂ, ਤਾਂ ਉਹਨਾਂ ਨੇ ਸਾਡੇ ਉੱਤੇ, ਸਾਡੇ ਜੀਵਨ ਵਿੱਚ ਸਭ ਤੋਂ ਵੱਡਾ ਪਰਉਪਕਾਰ ਇਹੋ ਕੀਤਾ ਹੈ ਕਿ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ ਨਾ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਸੀ, ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ ਹੈ, ਉਹਨਾਂ ਨੂੰ ਉੱਪਰ ਚੁੱਕਿਆ ਹੈ ਤੇ ਨਾਲ ਰੱਬ ਦੇ ਲੜ ਲਾਇਆ ਹੈ। ਤਾਂਹੀਓ ਪੰਚਮ ਪਿਤਾ ਬਾਰ-ਬਾਰ ਕਹਿੰਦੇ ਨੇ ਰਵਿਦਾਸ ਠਾਕੁਰ ਬਣਿਆਈ, ਗੁਰੂ ਰਵਿਦਾਸ ਦੀ ਰੱਬ ਦੇ ਨਾਲ ਬਣ ਗਈ ਹੈ। ਇਹ ਇੱਕਮਿਕ ਹੋ ਗਏ ਨੇ, ਇਹਨਾਂ ਦੇ ਵਿੱਚ ਭੇਦ ਕੋਈ ਨਹੀਂ ਰਿਹਾ। ਦੁਨੀਆ ਦੇ ਲੋਕੋ, ਜੇ ਤੁਸੀਂ ਰੱਬ ਲੱਭਣਾ ਜਾਂ ਰੱਬ ਲੱਭ ਰਹੇ ਹੋ ਤਾਂ ਗੁਰੂ ਰਵਿਦਾਸ ਤੋਂ ਵੱਡਾ ਰੱਬ ਨਹੀਂ। ਤੇ ਹੁਣ ਯਾਦ ਰੱਖੋ, ਜਿਹੜੇ ਲੋਕ ਗੁਰੂ ਰਵਿਦਾਸ ਦਾ ਦਰ ਛੱਡ ਕੇ ਤੁਰ ਗਏ ਨਾ, ਉਹਨਾਂ ਨੂੰ ਇੱਕ ਵਾਰੀ ਪੁੱਛ ਕੇ ਵੇਖਿਓ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਤਾਂ ਆਖਿਆ ਕਿ ਗੁਰੂ ਰਵਿਦਾਸ ਤੋਂ ਵੱਡਾ ਕੋਈ ਰੱਬ ਨਹੀਂ, ਫਿਰ ਤੁਸੀਂ ਕਿਹੜੇ ਰੱਬ ਨੂੰ ਲੱਭਦੇ ਹੋ? ਆਖੋ ਸਤਨਾਮ। ਕਦੇ ਪੁੱਛਣਾ ਚਾਹੀਦਾ, ਕਦੇ ਪੁੱਛ ਕੇ ਵੇਖਿਓ। ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਮਾਂ ਕਲਸਾ ਨੇ ਵਾਰ-ਵਾਰ ਆਖਿਆ ਸੀ ਵੀ ਰਵਿਦਾਸ ਤੂੰ ਨਾ ਉੱਚੀ ਜਾਤੀਆਂ ਵਾਲਿਆਂ ਨਾਲ ਬੋਲਿਆ ਕਰ, ਮਾਰ ਦੇਣਗੇ ਤੈਨੂੰ, ਕਤਲ ਕਰ ਦੇਣਗੇ। ਤੇ ਜਦੋਂ ਗੁਰੂ ਰਵਿਦਾਸ ਨੌਜਵਾਨ ਸਨ ਨਾ, ਜਵਾਨੀ ਚੜ੍ਹੀ ਹੋਈ ਸੀ, ਇੱਕੋ ਗੱਲ ਕਹਿੰਦੇ ਸੀ, ਮਾਂ ਕਲਸਾ ਇਹ ਕਤਲ ਕਰਦੇ ਨੇ ਕਰ ਦੇਣ ਦਿਓ, ਮਾਰਦੇ ਨੇ ਮਾਰ ਦੇਣ ਦਿਓ, ਪਰ ਮੈਂ ਆਪਣੇ ਲੋਕਾਂ ਨੂੰ, ਆਪਣੇ ਸਮਾਜ ਨੂੰ, ਇਹ ਸੰਸਾਰ ਨੂੰ ਇਹਨਾਂ ਦੇ ਬਰਾਬਰ ਖੜ੍ਹਾ ਕਰਕੇ ਜਾਊਂ। ਆਖੋ ਸਤਨਾਮ। ਤੇ ਮਹਾਰਾਜ ਕਰਕੇ ਵੀ ਗਏ ਨੇ। ਐਸੀ ਕਿਰਪਾ ਹੋਈ ਹੈ। ਉਸ ਸਮੇਂ ਦੇ ਬ੍ਰਾਹਮਣ ਜਿਹੜੇ ਆਪਣੇ ਆਪ ਨੂੰ ਉੱਚ ਜਾਤੀ ਆਖਦੇ ਸਨ, ਗੁਰੂ ਰਵਿਦਾਸ ਮਹਾਰਾਜ ਆਪਣੀ ਬਾਣੀ ਵਿੱਚ ਲਿਖਦੇ ਨੇ, ਕਹਿੰਦੇ ਅਪ ਵਿਪਰ ਪ੍ਰਧਾਨ ਤਹਿ ਕਰੈ ਡੰਡੋਤ, ਤੇਰੈ ਨਾਮ ਸ਼ਰਣਾਏ ਰਵਿਦਾਸ ਦਾਸਾ। ਜਿਹੜੇ ਪੰਡਤ ਬ੍ਰਾਹਮਣ ਕਹਿੰਦੇ ਸੀ ਅਸੀਂ ਉੱਚੀਆਂ ਜਾਤਾਂ ਵਾਲੇ ਹਾਂ, ਗੁਰੂ ਰਵਿਦਾਸ ਮਹਾਰਾਜ ਕਹਿੰਦੇ ਅਕਾਲ ਪੁਰਖ ਨੇ ਮੇਰੇ ਤੇ ਐਸੀ ਬਖਸ਼ਿਸ਼ ਕੀਤੀ, ਐਸੀ ਕਿਰਪਾ ਕੀਤੀ। ਅਬ ਵਿਪਰ ਪ੍ਰਧਾਨ, ਵਿਪਰ ਦਾ ਮਤਲਬ ਹੁੰਦਾ ਬ੍ਰਾਹਮਣ, ਪ੍ਰਧਾਨ ਦਾ ਮਤਲਬ ਹੁੰਦਾ ਬ੍ਰਾਹਮਣਾਂ ਦੇ ਗਾਹਾਂ ਮੁਖੀ। ਜਿਵੇਂ ਆਪਾਂ ਕਹਿੰਦੇ ਹਾਂ ਸਿੱਖ ਆ ਤੇ ਸਿੱਖਾਂ ਦੇ ਜਥੇਦਾਰ ਨੇ, ਇਸ ਤਰ੍ਹਾਂ ਉਹ ਬ੍ਰਾਹਮਣ ਜਿਹੜੇ ਉੱਚ ਕੋਟੀ ਦੇ ਵਿਦਵਾਨ ਸਨ, ਜਿਹੜੇ ਚੌਹਾਂ ਵੇਦਾਂ ਦੇ ਗਿਆਤਾ ਸਨ, ਜਿਹੜੇ ਮਨੂ ਸਿਮਰਤੀਆਂ ਨੂੰ, ਪੁਰਾਣਾਂ ਨੂੰ, ਵੇਦਾਂ ਨੂੰ ਪੜ੍ਹਨ ਵਾਲੇ ਸਨ, ਉਹ ਪੰਡਤ, ਉਹ ਬ੍ਰਾਹਮਣ, ਉਹ ਧਨੰਤਰ ਜਿਹੜੇ ਗਿਆਨ ਰੱਖਦੇ ਸਨ, ਉਹਨਾਂ ਦੇ ਵੀ ਅੱਗੇ ਜਿਹੜੇ ਮੁਖੀ ਸਨ, ਜਥੇਦਾਰ ਸਨ, ਉਹਨਾਂ ਨੇ ਵੀ ਗੁਰੂ ਰਵਿਦਾਸ ਦੇ ਚਰਨ ਫੜ ਲਏ ਆ ਕੇ। ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਅਬ ਵਿਪਰ ਪ੍ਰਧਾਨ ਤਹਿ ਕਰੈ ਡੰਡੋਤ, ਤੇਰੇ ਨਾਮ ਸ਼ਰਣਾਈ ਰਵਿਦਾਸ ਦਾਸਾ। ਤੇ ਗੁਰੂ ਪਿਆਰਿਓ, ਪੰਡਤ ਗੁਰੂ ਰਵਿਦਾਸ ਮਹਾਰਾਜ ਦੇ ਚਰਨ ਫੜ ਲਏ ਸੀ ਆ ਕੇ, ਚਰਨਾਂ ਤੇ ਢਹਿ ਪਏ ਸੀ। ਤੇ ਹੈਰਾਨੀ ਵਾਲੀ ਗੱਲ ਉਦੋਂ ਹੁੰਦੀ ਹੈ ਤੇ ਜਦੋਂ ਅਸੀਂ ਗੁਰੂ ਰਵਿਦਾਸ ਨੂੰ ਛੱਡ ਕੇ ਪੰਡਤਾਂ ਦੇ ਚਰਨਾਂ ਵਿੱਚ ਜਾਂਦੇ ਹਾਂ। ਬ੍ਰਾਹਮਣ ਵੇਖੋ, ਮੁਖੀ ਬ੍ਰਾਹਮਣ ਜਿਹੜੇ ਚੌਹਾਂ ਵੇਦਾਂ ਦੇ ਗਿਆਤਾ ਨੇ, ਉਹ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਆਉਂਦੇ ਨੇ, ਗੁਰੂ ਰਵਿਦਾਸ ਨੂੰ ਗੁਰੂ ਧਾਰਨ ਕਰਦੇ ਨੇ। ਅਸੀਂ ਗੁਰੂ ਰਵਿਦਾਸ ਨੂੰ ਛੱਡ ਕੇ ਦੂਜੇ ਪਾਸੇ ਜਾਂਦੇ ਹਾਂ। ਇਸ ਕਰਕੇ ਕਿਉਂਕਿ ਅਸੀਂ ਬਾਣੀ ਨਹੀਂ ਪੜ੍ਹੀ, ਬਾਣੀ ਨੂੰ ਸਮਝਿਆ ਨਹੀਂ, ਨਹੀਂ ਤਾਂ ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਕੱਲ੍ਹ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ, ਪ੍ਰਕਾਸ਼ ਪੁਰਬ ਹੈ। ਸੋ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਕਿੱਥੇ ਹੋਇਆ, ਕਿਹੋ ਜਿਹੇ ਹਾਲਾਤ ਸਨ, ਕਿਵੇਂ ਦਾ ਸਤਿਗੁਰਾਂ ਦਾ ਜੀਵਨ ਸੀ, ਬਚਪਨ ਵਿੱਚ ਕੀ ਕੀ ਬੀਤਿਆ, ਕਿਵੇਂ ਸ਼ਿਆਮਾ ਖੱਤਰੀ ਸਤਿਗੁਰਾਂ ਨੂੰ ਪਰੇਸ਼ਾਨ ਕਰਦਾ ਸੀ, ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਸਾਂਝਾ ਕਰਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਜਿੰਨੀਆਂ ਵੀ ਸੰਗਤਾਂ ਨੇ ਗੁਰੂ ਘਰ ਹਾਜ਼ਰੀ ਭਰੀ ਹੈ, ਸਭਨਾਂ ਸੰਗਤਾਂ ਦਾ ਸਤਿਗੁਰ ਸੱਚੇ ਪਾਤਸ਼ਾਹ ਜੀ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।